ਜਗਸਰ ਦੇਖ ਰਹੇ ਦੋਸਤੋ ਮਿੱਤਰੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਤੁਹਾਨੂੰ ਪਹਿਲਾਂ ਵੀ ਅਸੀਂ ਇੱਕ ਵੈਬਸਾਈਟ ਤੇ ਖਬਰ ਦਿਖਾਈ ਸੀਗੀ, ਬਾਘਾਪੁਰਾਣਾ ਦੇ ਵਿੱਚ ਤਿੰਨ ਪੈਟਰੋਲ ਪੰਪ ਬੰਬਾਂ ਸਮੇਤ ਚਾਰ ਵਿਅਕਤੀ ਜਿਹੜੇ ਕਾਬੂ ਕੀਤੇ ਗਏ ਆ। ਉਹਨਾਂ ਦੇ ਸੰਬੰਧ ਵਿੱਚ ਡੀਐਸਪੀ ਸਰਦਾਰ ਦਲਵੀਰ ਸਿੰਘ ਵੱਲੋਂ ਇੱਕ ਪ੍ਰੈਸ ਮੀਟਿੰਗ ਕੀਤੀ ਜਾਣੀ ਆ। ਉਹਦੇ ਸੁਣਦੇ ਆ ਉਹਨਾਂ ਦਾ ਕੀ ਕਹਿਣਾ ਹੈਗਾ ਤੇ ਕੀ ਉਹ ਬੰਦੇ ਕਿੱਥੋਂ ਦੇ ਰਹਿਣ ਵਾਲੇ ਸੀਗੇ ਤੇ ਕੀ ਸਾਰਾ ਕੁਝ ਉਹਨਾਂ ਕੋਲ ਸੀਗਾ, ਉਹ ਵੀ ਤੁਹਾਨੂੰ ਵਿਖਾਉਂਦੇ ਆ। ਆਓ ਤਸਵੀਰਾਂ ਦੇਖਦੇ ਆ ਉਹਨਾਂ ਦਾ ਕੀ ਕਹਿਣਾ।
ਜੀ ਸਰ, ਦਿਓ ਜਾਣਕਾਰੀ, ਪੈਟਰੋਲ ਪੰਪ ਜਿਹੜਾ ਫੜੇ ਗਏ ਆ, ਤਿੰਨ ਪੈਟਰੋਲ ਪੰਪ ਦੇ ਨਾਲ ਦੀ ਨਾਲ ਚਾਰ ਮੁਲਾਜ਼ਮ ਗ੍ਰਿਫਤਾਰ ਕੀਤਾ, ਕੀ ਹੈ ਪੂਰਾ ਮਾਮਲਾ?
ਇਹਦੇ 'ਚ ਸ਼੍ਰੀ ਅਜੇ ਗਾਂਧੀ ਜੀ ਆਈਪੀਐਸ, ਮਾਨਯੋਗ ਐਸਐਸਪੀ ਮੋਗਾ ਸਾਹਿਬ ਦੇ ਜੋ ਮਾੜੇ ਅਨਸਰਾਂ ਦੇ ਖਿਲਾਫ ਮੁਹਿੰਮ ਵਿੱਢੀ ਹੋਈ ਹੈ, ਉਸ ਦੇ ਤਹਿਤ ਬਾਘਾਪੁਰਾਣਾ ਪੁਲਿਸ ਨੂੰ ਇੱਕ ਬਹੁਤ ਵੱਡੀ ਕਾਮਯਾਬੀ ਹਾਸਲ ਹੋਈ ਹੈ। ਕੱਲ੍ਹ ਜੋ ਪਿਛਲੇ ਦਿਨੀਂ ਵਾਰਦਾਤਾਂ ਹੋਈਆਂ ਸੀ, ਉਹਨਾਂ 'ਚ ਹੀ ਨਾਲ ਹੀ ਮਿਲਦੀ ਜੁਲਦੀ ਇੱਕ ਵਾਰਦਾਤ ਹੋਰ ਹੋਣ ਲੱਗੀ ਸੀ। ਇਹ ਬੰਦੇ ਜ਼ਿਆਦਾ, ਚਾਰੇ ਬੰਦੇ ਜਿਹੜੇ ਆਏ ਸੀਗੇ, ਫਰੀਦਕੋਟ ਤੋਂ ਆਏ ਸੀਗੇ। ਇਹਨਾਂ ਦਾ ਟਾਰਗੇਟ ਸੀਗਾ ਜਿਹੜਾ ਠੇਕਾ ਮੋਗਾ ਰੋਡ ਤੇ ਹੈਗਾ, ਉਹ ਤੇ ਇਹ ਮਤਲਬ ਉਹ ਤੇ ਭੀੜ ਵਾਲੀ ਜਗ੍ਹਾ 'ਚ ਦਹਿਸ਼ਤ ਫੈਲਾਉਣਾ ਚਾਹੁੰਦੇ ਸੀ, ਤਾਂ ਕਿ ਜਿਨ੍ਹਾਂ ਤੋਂ ਇਹਨਾਂ ਨੇ ਪੈਸੇ ਮੰਗੇ ਹੋਏ ਨੇ, ਬਾਹਰ ਜਿਹੜੇ ਬੈਠੇ ਨੇ ਇਹਨਾਂ ਦੇ ਹੈਂਡਲਰ, ਤਾਂ ਉਹਨਾਂ ਨੂੰ ਫਿਰੌਤੀਆਂ ਲੋਕ ਦੇ ਸਕਣ। ਪਰ ਚੰਗੀ ਕਿਸਮਤ ਸੀਗੀ, ਕਿਸੇ ਇੱਕ ਜਾਗਰੂਕ ਸ਼ਹਿਰੀ ਨੇ, ਮੁਖਬਰ ਨੇ ਜਿਹਨੂੰ ਕਹਿ ਸਕਦੇ ਹਾਂ, ਉਹਨੇ ਜਾਣਕਾਰੀ ਦੇਤੀ ਟਾਈਮ ਸਿਰ। ਉਹਨੂੰ ਸਿਰਫ ਇੱਕ ਮੋਟਰਸਾਈਕਲ ਦੀਆਂ ਵਿੰਗੀਆਂ ਕੀਤੀਆਂ ਹੋਈਆਂ ਜਿਹੜੀਆਂ ਨੰਬਰ ਪਲੇਟਾਂ ਸੀ, ਉਹ ਤੋਂ ਸ਼ੱਕ ਪੈ ਗਿਆ। ਤੇ ਮੈਂ ਇੱਥੇ ਇਹ ਵੀ ਕਹਿਣਾ ਚਾਹਾਂਗਾ ਤੁਹਾਡੇ ਰਾਹੀਂ, ਸਾਰੇ ਚੈਨਲਾਂ ਰਾਹੀਂ, ਕਿ ਜਿੰਨੇ ਵੀ ਕਿਸੇ ਦੀ ਵੀ ਨੋਟਿਸ 'ਚ ਕੋਈ ਬਿਨਾਂ ਨੰਬਰ ਜਾਂ ਨੰਬਰ ਪਲੇਟ ਤੇ ਮਿੱਟੀ ਲੱਗੀ ਹੋਈ ਜਾਂ ਨੰਬਰ ਪਲੇਟ ਮੁੜੀਆਂ ਹੋਈਆਂ ਹੋਣ, ਉਹ ਜ਼ਰੂਰ ਪੁਲਿਸ ਦੇ ਧਿਆਨ 'ਚ ਲਿਆਇਆ ਕਰੋ, ਕਿਉਂਕਿ ਇਹੋ ਜਿਹੇ ਮਾੜੇ ਬੰਦੇ ਹੁੰਦੇ ਨੇ, ਇਹ ਸੋਚ ਕੇ ਆਏ ਹੁੰਦੇ ਨੇ ਕੁਛ ਨਾ ਕੁਛ ਮਾੜਾ ਕਰਨਾ, ਜਿਹੜਾ ਨੰਬਰ ਲੁਕੋ ਲਿਆ ਹੈਗਾ। ਉਸੇ ਤਹਿਤ ਚੱਲਦੇ ਹੋਏ ਐਸਐਚਓ ਜਤਿੰਦਰ ਸਿੰਘ, ਇਹਨਾਂ ਦੇ ਨਾਲ ਏਐਸਆਈ ਜਗਤਾਰ ਸਿੰਘ ਨੇ ਮੌਕੇ ਤੇ ਹੀ ਰੇਡ ਕੀਤਾ, ਤਾਂ ਉਹਨਾਂ ਨੇ ਮੋਟਰਸਾਈਕਲ ਭਜਾ ਲਏ। ਉਹਨਾਂ ਦੀਆਂ ਪੈਟਰੋਲ ਵਾਲੀਆਂ ਤਿੰਨ ਬੋਤਲਾਂ ਉਹਨਾਂ ਤੋਂ ਮਿਲੀਆਂ ਨੇ, ਇੱਕ ਮਾਚਿਸ ਮਿਲੀ ਹੈ, ਇੱਕ ਲਾਈਟਰ ਮਿਲਿਆ ਹੈ, ਦੋ ਮੋਟਰਸਾਈਕਲ ਬਰਾਮਦ ਹੋਏ ਨੇ, ਬਾਕੀ ਇਹਨਾਂ ਦੇ ਮੋਬਾਈਲ ਵੀ ਕਬਜ਼ੇ 'ਚ ਲਏ ਗਏ ਨੇ ਤੇ ਕਾਬੂ ਕਰ ਲਏ ਗਏ। ਉਸ ਤੋਂ ਬਾਅਦ ਇਹਨਾਂ ਦੇ ਖਿਲਾਫ ਮੁਕੱਦਮਾ ਨੰਬਰ 249 ਦਰਜ ਰਜਿਸਟਰ ਕਰਕੇ ਇਹਨਾਂ ਦੀ ਅਰੈਸਟ ਪਾ ਕੇ ਅੱਜ ਇਹਨਾਂ ਨੂੰ ਅਦਾਲਤ 'ਚ ਪੇਸ਼ ਕੀਤਾ ਗਿਆ ਸੀਗਾ, ਜੋ ਪੇਸ਼ ਕਰਨ ਤੇ ਇਹਨਾਂ ਦੇ ਖਿਲਾਫ 3 ਦਿਨ ਦਾ ਰਿਮਾਂਡ ਸਾਨੂੰ ਮਿਲਿਆ ਹੈਗਾ। ਉਹਦੇ ਦੌਰਾਨ ਹੋਰ ਪੁੱਛਗਿੱਛ ਕਰਕੇ ਇਹਨਾਂ ਦੇ ਬਾਹਰਲੇ ਹੈਂਡਲਰ ਤੇ ਲੋਕਲ ਜਿਹੜੇ ਬੰਦੇ ਇਹਨਾਂ ਦੇ ਹੈਲਪ ਕਰ ਰਹੇ ਸੀਗੇ, ਉਹਨਾਂ ਸਾਰਿਆਂ ਬਾਰੇ ਜਾਣਕਾਰੀ ਲੈ ਕੇ ਤੇ ਉਹਨਾਂ ਦੇ ਖਿਲਾਫ ਵੀ ਬਣਦੀ ਕਾਰਵਾਈ ਕੀਤੀ।
ਕੌਣ ਆਇਆ ਸੀ ਪਰਚਾ ਦੇ ਪਿੱਛੇ, ਕੌਣ ਇਹਨਾਂ ਦੇ ਕੰਮ ਕਰ
ਪਿੱਛੇ ਹਜੇ ਤੁਹਾਨੂੰ ਨਾਂ ਨਹੀਂ ਦੱਸ ਸਕਦੇ ਅਸੀਂ ਜਿਹੜੇ ਲੋਕਲ ਸੀ, ਕਿਉਂਕਿ ਉਹ ਭੱਜ ਜਾਣਗੇ ਫਿਰ। ਮਤਲਬ ਪਤਾ ਤਾਂ ਲੱਗ ਗਿਆ ਹੈਗਾ, ਅਸੀਂ ਉਹ ਕਰ ਰਹੇ ਹਾਂ ਕਾਰਵਾਈ ਉਹ ਤੇ, ਉਹਨੂੰ ਵੀ ਫੜ ਕੇ ਤੁਹਾਡੇ ਸਾਹਮਣੇ ਲਿਆ ਕੇ ਕਰਾਂਗੇ। ਬਾਕੀ ਫੋਰਨ 'ਚ ਜਿਹੜਾ ਉਹ ਪਹਿਲਾਂ ਵਾਲੀ ਬੰਦੇ ਹੈਗੇ ਨੇ, ਜਿਹੜਾ ਸਨੀ ਹੈਗਾ ਇੱਕ ਧਰਮਾ ਹੈਗਾ, ਉਹ ਮਲੇਸ਼ੀਆ 'ਚ ਹੈਗਾ, ਸਨੀ ਜਿਹੜਾ ਹੈਗਾ ਯੂਐਸਏ 'ਚ ਹੈਗਾ।
ਸਰ, ਜੋ ਮਾੜੀ ਮੁਸਤਫਾ ਵਿਖੇ ਪੈਟਰੋਲ ਪੰਪ ਸੁੱਟਿਆ ਗਿਆ ਸੀ, ਕੀ ਇਹ ਰਿਲੇਟਡ ਉਸੇ ਦੇ ਨਾਲ ਹੀ ਹੈ?
ਇਹ ਬੰਦੇ ਨਵੇਂ ਨੇ ਜੀ, ਹੈ ਤਾਂ ਮਤਲਬ ਉਸੇ ਸੀਕੁਐਂਸ ਦਾ ਹੀ ਪਾਰਟ ਕਹਿ ਸਕਦੇ ਹਾਂ, ਪਰ ਇਹ ਬੰਦੇ ਨਵੇਂ ਹੈਗੇ ਨੇ ਤੇ ਇਹ ਕਿਸਮਤ ਚੰਗੀ ਸੀਗੀ ਕਿ ਕੋਈ ਹਾਦਸਾ ਹੋਣ ਤੋਂ ਟਲ ਗਿਆ ਤੇ ਇੱਕ ਬਹੁਤ ਵੱਡੀ ਵਾਰਦਾਤ ਤੋਂ ਆਪਾਂ ਬਚਾਅ ਕਰ ਲਿਆ ਪੁਲਿਸ ਦੀ।
ਇਹਨਾਂ ਤੇ ਪਹਿਲਾਂ
ਇਹਨਾਂ ਤੇ ਮੁਕੱਦਮੇ ਦਰਜ ਨੇ ਜੀ, ਤੁਹਾਨੂੰ ਪ੍ਰੈਸ ਨੋਟ ਦੇ ਦਿੱਤਾ ਹੈਗਾ। ਰੋਹਿਤ ਕੁਮਾਰ ਤੇ ਦੋ ਪਰਚੇ ਦਰਜ ਨੇ, ਖੁਸ਼ਪ੍ਰੀਤ ਤੇ ਦੋ ਪਰਚੇ ਨੇ ਤੇ ਸਾਵਨ ਤੇ ਵੀ ਇੱਕ ਪਰਚਾ ਹੈਗਾ ਜੀ।
ਸਰ, ਇਹ ਸਾਰੇ ਦੇ ਸਾਰੇ ਫਰੀਦਕੋਟ ਤੋਂ ਹੀ?
ਸਾਰੇ ਫਰੀਦਕੋਟ ਤੋਂ ਨੇ, ਬਾਕੀ ਤਾਂ ਉੱਥੋਂ ਦਸ਼ਮੇਸ਼ ਕਲੋਨੀ ਫਰੀਦਕੋਟ ਦੇ ਹੈਗੇ ਨੇ, ਇੱਕ ਰਾਜੋਵਾਲ ਹੈਗਾ ਹੈ, ਆਪਣਾ ਗੋਲੇਵਾਲ ਚੌਕੀ ਦੇ ਚ ਪੈਂਦਾ ਪਿੰਡ ਸਦਰ ਫਰੀਦਕੋਟ ਦੇ ਵਿੱਚ।
ਜਿਵੇਂ ਠੇਕਿਆਂ ਦੀ ਗੱਲ ਕੀਤੀ, ਠੇਕਿਆਂ ਦਾ ਇਹਨਾਂ ਨੇ ਸੁੱਟਣਾ ਸੀਗਾ ਜਾਂ ਸਾਜ਼ਿਸ਼ ਸੀ ਉਹਨਾਂ ਦੀ?
ਜੀ।
ਕੋਈ ਐਕਸਟੋਰਸ਼ਨ ਵਾਸਤੇ ਕੋਈ ਹੋਰ ਕੋਈ ਕਾਲਸ ਕਰੀਆਂ ਸੀ ਇਹਨਾਂ ਨੂੰ?
ਇਹੋ ਜਿਹੀਆਂ ਕਾਲਸ ਮਤਲਬ ਪਹਿਲਾਂ ਹੋਈਆਂ ਸੀਗੀਆਂ, ਪਰ ਹੁਣ ਕੋਈ ਕਾਲ ਨਹੀਂ ਆਈ ਸੀ ਇਹਨਾਂ ਨੂੰ। ਪਿਛਲੇ ਮਤਲਬ ਕਹਿ ਲਓ 2-2.5 ਮਹੀਨੇ ਦੀ ਕੋਈ ਕਾਲ ਇਹੋ ਜਿਹੀ ਅਸੀਂ ਟਰੇਸ ਨਹੀਂ ਕੀਤੀ ਸੀ, ਪਰ ਪਹਿਲਾਂ ਕਾਲਾਂ ਆਈਆਂ ਸੀ, ਉਸੇ ਉਸੇ 'ਚ ਹੀ ਇਹ ਮਤਲਬ ਡਰਾ ਧਮਕਾ ਕੇ ਪੈਸੇ ਲੈਣਾ ਚਾਹੁੰਦੇ ਸੀ।
ਸਰ, ਕਿਸ ਧਾਰਾ ਦੇ ਅਧੀਨ ਇਹਨਾਂ ਦੇ ਪਰਚੇ ਦਰਜ?
ਇਹਨਾਂ ਤੇ ਜੀ 109, ਜਿਹੜੀ ਕਿ ਪੁਰਾਣੇ 307 ਦੇ ਬਰਾਬਰ ਹੈ, 308, 55 ਜਿਹੜੀ ਕਿ 115 ਆਈਪੀਸੀ ਦੀ ਧਾਰਾ ਦੇ ਬਰਾਬਰ ਹੈ, 61, 34 ਦੀ ਜਿਹੜੀ ਹੈਗੀ ਹੈ ਤੇ 120 ਬੀ ਹੈ ਤੇ 35, ਇਹ ਇਹਦੇ ਤਹਿਤ।
ਕੀ ਕਾਰਵਾਈ ਪੁਲਿਸ ਵੱਲੋਂ ਅਗਲੀ ਕੀਤੀ ਜਾ ਰਹੀ ਹੈ?
ਅਗਲੀ ਇਹਨਾਂ ਦਾ ਰਿਮਾਂਡ ਤੇ ਲੈ ਕੇ ਪੁੱਛਗਿੱਛ ਹੋਰ ਕਰਾਂਗੇ, ਇਹਨਾਂ ਦੇ ਸਾਥੀ ਜਿਹੜੇ ਉਹ ਲੱਭਾਂਗੇ, ਜਿਹੜੇ ਲੋਕਲ ਇੱਥੇ ਹੈਗੇ ਨੇ, ਬਾਕੀ ਜਿਹੜੇ ਬਾਹਰ ਹੈਗੇ ਨੇ ਉਹਨਾਂ ਦੇ ਖਿਲਾਫ ਆਰਸੀਐਨ, ਐਲਓਸੀ, ਅਸੀਂ ਜੋ ਵੀ ਕਾਨੂੰਨ ਮੁਤਾਬਕ ਬਣਦਾ ਉਹ ਕਾਰਵਾਈ ਕਰਾਂਗੇ।
ਦੋਸਤੋ, ਡੀਐਸਪੀ ਦਲਵੀਰ ਸਿੰਘ ਉਹਨਾਂ ਨੇ ਦੱਸਿਆ ਹੈਗਾ ਵੀ ਜਿਹੜੇ ਚਾਰ ਵਿਅਕਤੀ ਸੀਗੇ ਮੋਟਰਸਾਈਕਲਾਂ ਦੇ ਉੱਪਰ ਸੀਗੇ ਤੇ ਉਹਨਾਂ ਕੋਲੋਂ ਤਿੰਨ ਪੈਟਰੋਲ ਪੰਪ ਜਿਹੜੇ ਉਹਨਾਂ ਵੱਲੋਂ ਬਰਾਮਦ ਕੀਤੇ ਗਏ ਤੇ ਇਹ ਬਾਘਾਪੁਰਾਣਾ ਦੇ ਜਿਹੜੇ ਮੋਗਾ ਰੋਡ ਹੈਗਾ ਉੱਥੇ ਜਿਹੜੇ ਘੁੰਮਦੇ ਜਿਹੜੇ ਉਹਨਾਂ ਨੂੰ ਪੁਲਿਸ ਨੂੰ ਇਤਲਾਹ ਮਿਲੀ ਸੀ, ਉਸ ਤੋਂ ਬਾਅਦ ਉਹਨਾਂ ਵੱਲੋਂ ਕਾਬੂ ਵੀ ਕੀਤੇ ਗਏ ਹੈਗੇ ਆ ਤੇ ਫਰੀਦਕੋਟ ਦੇ ਜਿਹੜੇ ਇਹ ਸਾਰੇ ਰਹਿਣ ਵਾਲੇ ਹੈਗੇ ਆ ਤੇ ਪੁਲਿਸ ਵੱਲੋਂ ਪੁਲਿਸ ਰਿਮਾਂਡ ਲੈ ਲਿਆ ਗਿਆ। ਇਹ ਤੋਂ ਅੱਗੇ ਜਾ ਕੇ ਕੀ ਉਹਨਾਂ ਕੋਲੋਂ ਨਿਕਲਦਾ ਹੈਗਾ ਉਹ ਸਮੇਂ ਦੀ ਗੱਲ ਰਹੂ। ਤਸਵੀਰਾਂ ਤੁਹਾਨੂੰ ਵਿਖਾ ਦਿੱਤੀਆਂ। ਉਮੀਦ ਕਰਦੇ ਸਾਡੀ ਗੱਲਬਾਤ ਨੂੰ ਸ਼ੇਅਰ ਵੀ ਕਰਨਾ, ਫੋਲੋ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫੋਨ ਘੁਮਾਓ, ਘਰ ਬੈਠੇ ਪੀਜ਼ਾ ਖਾਓ। ਹੁਣ ਬਾਘਾਪੁਰਾਣਾ ਵਿੱਚ ਵੀ ਖੁੱਲ੍ਹ ਗਿਆ ਹੈ ਅਰਮਾਨ ਪੀਜ਼ਾ। ਜੀ ਹਾਂ, ਨਿਹਾਲ ਸਿੰਘ ਵਾਲਾ ਤੋਂ ਬਾਅਦ ਹੁਣ ਤੁਹਾਡੇ ਸ਼ਹਿਰ ਵਿੱਚ ਤੁਹਾਡਾ ਆਪਣਾ ਅਰਮਾਨ ਪੀਜ਼ਾ।